ਕਾਂਗਰਸੀ MP ਡਿੰਪਾ ਦੇ ਭਰਾ ਰਾਜਨ ਗਿੱਲ ਡਿੰਪਾ ਨੇ ਕਾਂਗਰਸ ਛੱਡ ਕੇ ਲੰਘੇ ਦਿਨੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੱਥ ਮਿਲਾ ਕੇ ਵੱਡਾ ਸਿਆਸੀ ਤਹਿਲਕਾ ਮਚਾ ਦਿੱਤਾ। ਮਾਝਾ, ਮਾਲਵਾ, ਦੁਆਬਾ, ਪੰਜਾਬ ਦਾ ਕੋਈ ਵੀ ਖੇਤਰ ਹੋਵੇ, ਆਏ ਦਿਨ ਸਿਆਸਤ ਗਰਮ ਹੁੰਦੀ ਰਹਿੰਦੀ ਹੈ। ਮੈਂਬਰ ਪਾਰਲੀਮੈਂਟ ਜਸਬੀਰ ਸਿੰਘ ਡਿੰਪਾ ਦੇ ਭਰਾ ਹਰਪਿੰਦਰ ਸਿੰਘ ਰਾਜਨ ਗਿੱਲ ਵੱਲੋਂ ਸ਼੍ਰੋਮਣੀ ਅਕਾਲੀ ਦਲ ਅਤੇ ਬਸਪਾ ਗੱਠਜੋੜ ਵਿੱਚ ਸ਼ਾਮਲ ਹੋਣ ਨਾਲ ਪਾਰਟੀ ਨੂੰ ਖਾਸ ਤੌਰ ਮਾਝੇ ਦੇ ਨੌ ਹਲਕਿਆਂ ਵਿੱਚ ਭਾਰੀ ਸਮਰਥਨ ਮਿਲ ਸਕਦਾ ਹੈ। ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਣ ਤੇ ਜਿੱਥੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਰਾਜਨ ਗਿੱਲ ਨੂੰ ਪਾਰਟੀ ਦਾ ਜਨਰਲ ਸਕੱਤਰ ਨਿਯੁਕਤ ਕੀਤਾ ਗਿਆ, ਉੱਥੇ ਹੀ ਰਾਜਨ ਗਿੱਲ ਵੱਲੋਂ ਵੀ ਸ਼੍ਰੋਮਣੀ ਅਕਾਲੀ ਦਲ ਅਤੇ ਬਸਪਾ ਦੇ ਲਈ ਕੰਮ ਕਰਨਾ ਤੇਜ਼ੀ ਨਾਲ ਸ਼ੁਰੂ ਕਰ ਦਿੱਤਾ। ਬਾਬਾ ਬਕਾਲਾ ਸਾਹਿਬ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬਲਜੀਤ ਸਿੰਘ ਜਲਾਲ ਉਸਮਾ ਦੇ ਹੱਕ ਵਿੱਚ ਵੱਡਾ ਇਕੱਠ ਕਰਕੇ ਰਾਜਨ ਗਿੱਲ ਨੇ ਆਪਣੀ ਸ਼੍ਰੋਮਣੀ ਅਕਾਲੀ ਦਲ ਵਿੱਚ ਧੱਕ ਪਾਉਣੀ ਸ਼ੁਰੂ ਕਰ ਦਿੱਤੀ।
ਅੱਜ ਅਸੀਂ ਬਾਬਾ ਬਕਾਲਾ ਸਾਹਿਬ ਦੇ ਜਿੰਨੇ ਵੀ ਪਿੰਡਾਂ ਦੇ ਸਾਡੇ ਮੋਹਤਬਾਰ ਨੇ, ਲੀਡਰ ਸਾਹਿਬਾਨ, ਬਲਾਕ ਸੰਮਤੀ ਮੈਂਬਰ ਸਾਹਿਬਾਨ, ਸਰਪੰਚ, ਜ਼ਿਲ੍ਹਾ ਪਰਿਸ਼ਦ ਮੈਂਬਰ, ਉਹ ਅੱਜ ਸਾਰੇ ਸਵੇਰ ਤੋਂ ਅਸੀਂ ਸੱਦੇ ਸੀਗੇ। ਅਸੀਂ ਵਿਚਾਰ ਵਟਾਂਦਰਾ ਕਰਕੇ ਕਿ ਕਿਵੇਂ ਬਲਜੀਤ ਸਿੰਘ ਜਲਾਲ ਉਸਮਾ ਹੁਣਾਂ ਦੀ ਚੋਣ 'ਚ ਅਸੀਂ ਜਿੱਤ ਨੂੰ ਯਕੀਨੀ ਬਣਾਉਣਾ, ਅਸੀਂ ਉਹ ਡਿਊਟੀਆਂ ਲਾਈਆਂ ਨੇ ਅਤੇ ਉਹ ਡਿਊਟੀਆਂ ਨੂੰ ਅਸੀਂ ਤਕਰੀਬਨ ਤਕਰੀਬਨ ਫਾਈਨਲ ਕਰ ਲਿਆ ਕਿ ਵਿਉਂਤਬੰਦੀ ਕਿਵੇਂ ਸਾਡੀ ਹੋਣੀ ਆ। ਅਤੇ ਮੈਂ ਸਮਝਦਾ ਜਿੰਨਾ ਉਤਸ਼ਾਹ ਅਤੇ ਜਿੰਨਾ ਰਿਸਪੌਂਸ ਸਾਨੂੰ ਮਿਲਿਆ ਸਾਡੇ ਵਰਕਰਾਂ ਤੋਂ, ਅਤੇ ਮੈਂ ਇਹ ਜ਼ਰੂਰ ਬਹੁਤ ਭਰੋਸੇ ਨਾਲ ਕਹਿ ਸਕਦਾ ਕਿ ਜਲਾਲ ਉਸਮਾ ਸਾਹਿਬ ਦੀ ਜਿਹੜੀ ਚੋਣ ਆ, ਇਹਨੂੰ ਇਸ ਨਾਲ ਬਹੁਤ ਬਲ ਮਿਲੂਗਾ ਅਤੇ ਆਉਂਦੇ ਦਿਨਾਂ 'ਚ ਅਸੀਂ ਜਿਹੜੀ ਇਹ ਮੁਹਿੰਮ ਫੜੀ ਆ, ਇਹਨੂੰ ਅਸੀਂ ਹੋਰ ਵੀ ਤੇਜ਼ ਕਰਾਂਗੇ।
MP ਸਾਹਿਬ, ਬ੍ਰਦਰ ਨੇ ਨੌ ਹਲਕੇ ਹੈਗੇ, ਕੀ ਕਹਿ ਸਕਦੇ ਹਾਂ, ਸਮੂਹ ਹਲਕਿਆਂ ਦੇ ਵਿੱਚ ਜਾ ਰਹੇ ਆ ਅਕਾਲੀ ਦਲ ਦੀ ਕੰਪੇਨ ਦੇ ਲਈ?
ਬਿਲਕੁਲ ਜਾਵਾਂਗੇ ਜੀ, ਜਿੱਥੇ ਜਿੱਥੇ ਵੀ ਪਹੁੰਚ ਹੋ ਸਕਦੀ ਹੈ। ਨੌਵਾਂ ਤੋਂ ਇਲਾਵਾ ਵੀ ਜਦੋਂ ਇਹ ਪਾਰਟੀ ਜੁਆਇਨ ਕਰ ਲਈ, ਸਾਡਾ ਇਹ ਨੈਤਿਕ ਫਰਜ਼ ਬਣਦਾ ਵੀ ਅਸੀਂ ਇਹਦੀ ਬਿਹਤਰੀ ਲਈ ਦਿਨ ਰਾਤ ਕੰਮ ਕਰੀਏ। ਅਤੇ ਮੈਂ ਇਸ ਗੱਲ ਦਾ ਪੂਰਨ ਵਿਸ਼ਵਾਸ ਰੱਖਦਾ ਵੀ ਜੋ ਆਸ ਉਮੀਦ ਸਾਡੇ ਤੋਂ ਪਾਰਟੀ ਨੇ ਲਾਈ ਆ, ਉਹਦੇ ਤੋਂ ਵੱਧ ਜਿਹੜੇ ਆ ਰਿਜ਼ਲਟ ਦਿੱਤੇ ਜਾਣ।
ਜ਼ਿਕਰਯੋਗ ਹੈ ਕਿ ਰਾਜਨ ਗਿੱਲ ਵੱਲੋਂ ਕਾਂਗਰਸ ਤੇ ਇਲਜ਼ਾਮ ਲਗਾਏ ਸਨ ਕਿ ਉਹਨਾਂ ਵੱਲੋਂ ਵੱਡੇ ਗੁੰਡਿਆਂ ਨੂੰ ਟਿਕਟਾਂ ਦਿੱਤੀਆਂ ਜਾ ਰਹੀਆਂ ਨੇ, ਜਿਸ ਕਾਰਨ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਵਿੱਚ ਹੱਥ ਮਿਲਾ ਕੇ ਪਾਰਟੀ ਨਾਲ ਜੁਆਇਨ ਕਰ ਲਿਆ। ਬਾਬਾ ਬਕਾਲਾ ਤੋਂ ਪ੍ਰਿੰਸ ਦੀ ਰਿਪੋਰਟ, MINI POCKET ਨਿਊਜ਼।
ਵੀਰੇ, ਤੁਹਾਨੂੰ ਪਤਾ ਹੈ ਸੁਲਤਾਨਪੁਰ ਵਿੱਚ ਕੀ ਚੱਲਦਾ ਹੈ?
ਉਹ ਭਰਾ ਜੀ, ਜੋ ਤੁਸੀਂ ਕਹਿਣਾ ਚਾਹੁੰਦੇ ਹੋ ਉਹ ਤਾਂ ਬੱਚੇ ਬੱਚੇ ਨੂੰ ਪਤਾ ਆ ਕਿ ਕੀ ਚੱਲਦਾ ਆ। ਬਾਕੀ ਤੁਸੀਂ ਦੱਸ ਦਿਓ ਕੀ ਚੱਲਦਾ ਆ।
ਲੈ ਸੁਣ ਫੇਰ।
ਰਾਣੇ ਦੀ ਬੱਲੇ ਬੱਲੇ, ਰਾਣੇ ਦੀ ਬੱਲੇ ਬੱਲੇ, ਰਾਣੇ ਦੀ ਬੱਲੇ ਬੱਲੇ।
ਐਤਕੀ ਬੱਲਾ ਚਲਾਉਣਾ, ਜਿੱਥੇ ਰਾਣਾ ਉੱਥੇ ਜਾਣਾ। ਸੁਲਤਾਨਪੁਰ ਲੋਧੀ ਵਿੱਚ ਆਜ਼ਾਦ ਉਮੀਦਵਾਰ ਤੁਹਾਡੇ ਆਪਣੇ ਰਾਣਾ ਇੰਦਰ ਪ੍ਰਤਾਪ ਸਿੰਘ ਨੂੰ ਕਾਮਯਾਬ ਬਣਾਓ।